ਅੱਜ ਵੀ ਬਹੁਤ ਸਾਰੇ ਸਾਡੇ ਜਿਹੜੇ ਹੱਕ ਹਕੂਕਾਂ ਦੀ ਗੱਲ ਜਦੋਂ ਹੁੰਦੀ ਹੈ ਤਾਂ ਉਦੋਂ ਅਸੀਂ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸ਼ਹਾਦਤ ਨੂੰ ਪ੍ਰਣਾਮ ਕਰਦੇ ਹਾਂ। ਕੇਂਦਰ ਸਰਕਾਰ ਨੂੰ ਸਾਡੀਆਂ ਜਿਹੜੀਆਂ ਗੱਲਾਂ ਵੱਲ ਵੀ ਗੌਰ ਕਰਨਾ ਚਾਹੀਦਾ। ਪੰਜਾਬੀਆਂ ਨੇ ਉਪਰਾਲਾ ਕੀਤਾ, ਆਪਣੇ ਇੱਕ ਇੱਕ ਪੈਸਾ ਜਿਹੜਾ ਦਸਾਂ ਨੌਵਾਂ ਦੀ ਕਿਰਤ ਦੇ ਨਾਲ ਇਹ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਬਣਾਈ ਗਈ। ਕੇਂਦਰ ਸਰਕਾਰ ਨੂੰ ਇਸ ਯੂਨੀਵਰਸਿਟੀ ਨੂੰ ਹਥਿਆਉਣ ਲਈ ਜਿਸ ਤਰੀਕੇ ਨਾਲ ਸੰਘੀ ਪ੍ਰਚਾਰ ਕੀਤਾ ਜਾ ਰਿਹਾ, ਜਿਸ ਤਰੀਕੇ ਨਾਲ ਇਹਨੂੰ ਇੱਕ ਹੋਰ ਪਾਸੇ ਨੂੰ ਲੈ ਕੇ ਜਾਣਾ ਚਾਹੁੰਦੇ ਆ, ਉਹ ਬਿਲਕੁਲ ਠੀਕ ਨਹੀਂ ਹੈਗਾ। ਸੋ ਅਸੀਂ ਕਿਸੇ ਗੱਲ 'ਚ ਟਕਰਾਉਣਾ ਨਹੀਂ ਚਾਹੁੰਦੇ, ਲੇਕਿਨ ਅਸੀਂ ਝੁਕਣਾ ਵੀ ਨਹੀਂ ਚਾਹੁੰਦੇ। ਕਿ ਸਿੱਖਾਂ ਪ੍ਰਤੀ ਇਹ ਗੱਲ ਕਹੀ ਜਾਂਦੀ, ਸਰਦਾਰਾਂ ਪ੍ਰਤੀ ਕਹੀ ਜਾਂਦੀ ਹੈ ਕਿ ਜਿੱਥੇ ਵੀ ਜ਼ੁਲਮ ਹੋ ਰਿਹਾ ਹੋਵੇ ਉੱਥੇ ਆਪਣਾ ਸਿਰ ਵੀ ਦੇ ਦਿੰਦੇ ਆ, ਕਿਉਂ ਸਾਡੇ ਗੁਰੂ ਸਾਹਿਬ ਨੇ ਸ਼ਹਾਦਤ ਦਿੱਤੀ ਹੈ। ਜਿੱਥੇ ਹੋਰ ਬਹੁਤ ਸਾਰੀਆਂ ਡਿਮਾਂਡਸ ਨੇ, ਉੱਥੇ ਅਸੀਂ ਨਾਲ ਇਹ ਵੀ ਮੰਗ ਕਰਦੇ ਹਾਂ ਕਿ ਜਲਦੀ ਜਿਹੜੀਆਂ ਜਨਰਲ ਚੋਣਾਂ ਕਰਾਈਆਂ ਜਾਣ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ D5 channel Punjabi. ਅੱਜ ਇਸ ਟਾਈਮ ਅਸੀਂ ਝੀਲ ਵਾਲਾ ਗੁਰਦੁਆਰਾ ਕਹਾਉਂਦਾ ਚੰਡੀਗੜ੍ਹ ਦੇ ਵਿੱਚ, ਗੁਰੂ ਸਾਗਰ ਗੁਰਦੁਆਰਾ, ਉੱਥੇ ਖੜ੍ਹੇ ਹਾਂ। ਤੇ ਉੱਥੇ ਸਾਡੇ ਨਾਲ ਇੱਥੇ ਅੱਜ ਪੀਰ ਮੁਹੰਮਦ ਜੀ ਨੇ ਖਾਸ ਕਰਕੇ 350 ਸਾਲਾ ਜਿਹੜਾ ਗੁਰੂ ਤੇਗ ਬਹਾਦਰ ਜੀ ਦੇ ਸ਼ਹੀਦੀ ਦਿਹਾੜੇ ਤੇ ਮੌਕੇ ਤੇ ਵੱਖ-ਵੱਖ ਪ੍ਰੋਗਰਾਮ ਕੀਤੇ ਜਾ ਰਹੇ ਨੇ, ਉਸ ਨੂੰ ਲੈ ਕੇ ਅੱਜ ਇੱਥੇ ਗੱਲਬਾਤ ਕੀਤੀ ਗਈ ਹੈ। ਉਹਨਾਂ ਨਾਲ ਗੱਲ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਹਾਂਜੀ।
ਜਿਹੜੇ ਅੱਜ ਪ੍ਰੋਗਰਾਮ ਦਿੱਤੇ ਜਾ ਰਹੇ ਅੱਜ, ਜਿਹੜੇ ਖਾਸ ਕਰਕੇ ਤੁਸੀਂ ਗੱਲ ਕੀਤੀ ਹੈ, ਇਹ ਕੀ ਮਤਲਬ ਕਿ ਸਾਰੇ ਹੀ ਵੈਸੇ ਦੁਨੀਆ 'ਚ ਮਨਾਏ ਜਾ ਰਹੇ, ਹਰ ਕੋਈ ਆਪਣੇ ਆਪਣੇ ਤਰੀਕੇ ਦੇ ਨਾਲ ਕਰ ਰਿਹਾ, ਸਰਕਾਰਾਂ ਆਪਣੇ ਤਰੀਕੇ ਦੇ ਨਾਲ ਕੈਂਪ ਲਾਈ ਬੈਠੀਆਂ, ਆਪਣੇ ਤਰੀਕੇ ਦੇ ਨਾਲ ਕੋਸ਼ਿਸ਼ਾਂ ਕਰ ਰਹੀਆਂ, ਐਸਜੀਪੀਸੀ ਦੇ ਆਪਣੇ ਉਪਰਾਲੇ ਨੇ ਤੇ ਵੱਖ-ਵੱਖ ਥਾਵਾਂ ਤੇ ਵੱਖ-ਵੱਖ ਗੁਰਦੁਆਰਿਆਂ ਦੇ ਆਪਣੇ ਉਪਰਾਲੇ ਨੇ। ਅੱਜ ਜਿਹੜਾ ਇੱਥੇ ਤੁਸੀਂ ਗੱਲਬਾਤ ਕੀਤੀ, ਉਹ ਕੀ ਤਰਤੀਬ ਕੀ ਹੈ?
ਇਹ ਦੇਖੋ ਜੀ, ਇਹਦੇ ਵਿੱਚ ਇਹੋ ਹੀ ਹਰ ਜਗ੍ਹਾ ਦੇ ਉੱਤੇ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸ਼ਹਾਦਤ ਨੂੰ ਪ੍ਰਣਾਮ ਕੀਤਾ ਜਾ ਰਿਹਾ। ਮਨੁੱਖਤਾ ਦੇ ਵਿਸ਼ਵ ਦੇ ਵਿੱਚ ਚੈਂਪੀਅਨ ਜਿਹੜੇ ਆ ਗੁਰੂ ਤੇਗ ਬਹਾਦਰ ਸਾਹਿਬ, ਭਾਈ ਸਤੀ ਦਾਸ, ਭਾਈ ਮਤੀ ਦਾਸ, ਭਾਈ ਦਿਆਲਾ ਜੀ, ਉਹਨਾਂ ਦੀਆਂ ਵੱਡੀਆਂ ਸ਼ਹਾਦਤਾਂ ਨੇ। ਉਹਨਾਂ ਨੂੰ ਨਤਮਸਤਕ ਹੋਣ ਦੇ ਲਈ ਜਿਹੜਾ ਅਸੀਂ ਉਪਰਾਲਾ ਕਰ ਰਹੇ ਹਾਂ, ਉਸ ਉਪਰਾਲੇ ਦਾ ਇੱਕੋ ਇੱਕ ਮਕਸਦ ਹੈ ਕਿ ਦੁਨੀਆ ਦੇ ਵਿੱਚ ਜੇ ਉਸ ਵੇਲੇ ਜ਼ੁਲਮ ਹੋ ਰਿਹਾ ਸੀ ਤੇ ਜ਼ੁਲਮ ਅੱਜ ਵੀ ਹੋ ਰਿਹਾ। ਤੇ ਅੱਜ ਵੀ ਬਹੁਤ ਸਾਰੇ ਸਾਡੇ ਜਿਹੜੇ ਹੱਕ ਹਕੂਕਾਂ ਦੀ ਗੱਲ ਜਦੋਂ ਹੁੰਦੀ ਹੈ ਤਾਂ ਉਦੋਂ ਅਸੀਂ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸ਼ਹਾਦਤ ਨੂੰ ਪ੍ਰਣਾਮ ਕਰਦੇ ਹਾਂ। ਤੇ ਦੁਨੀਆ ਦੇ ਵਿੱਚ ਜਿਹੜਾ ਦਿੱਲੀ ਦਰਬਾਰ ਹੈ, ਦਿੱਲੀ ਦਰਬਾਰ ਨੂੰ ਵੀ ਅਸੀਂ ਸੁਨੇਹਾ ਦੇਣਾ ਚਾਹੁੰਦੇ ਹਾਂ ਕਿ ਇਸ ਧਰਤੀ ਦੇ ਉੱਤੇ ਔਰੰਗਜ਼ੇਬ ਵੀ ਆਇਆ, ਇਸ ਧਰਤੀ ਦੇ ਉੱਤੇ ਇੰਦਰਾ ਗਾਂਧੀ ਵੀ ਆਈ, ਇਸ ਧਰਤੀ ਦੇ ਉੱਤੇ ਮੌਜੂਦਾ ਮੋਦੀ ਸਾਹਿਬ ਦੀ ਸਰਕਾਰ ਹੈ। ਤੇ ਮੋਦੀ ਸਾਹਿਬ ਦੀ ਸਰਕਾਰ ਤੋਂ ਅਸੀਂ ਆਸ ਰੱਖਦੇ ਹਾਂ ਕਿ ਇਹ ਸਾਡੀ ਜਿਹੜੀ ਸਰਕਾਰ ਹੈ, ਇਹ ਸਰਕਾਰ ਜਿਹੜੀ ਹੈ ਸਾਡੇ ਸਿੱਖ ਕੌਮ ਦੇ ਜਿਹੜੇ ਵੱਡੇ ਮਸਲੇ ਨੇ ਉਹਨਾਂ ਪ੍ਰਤੀ ਵੀ ਧਿਆਨ ਦੇਵੇ। ਗੁਰੂ ਤੇਗ ਬਹਾਦਰ ਜੀ ਸ਼ਹਾਦਤ ਨੂੰ ਨਤਮਸਤਕ ਹੋਵੋ, ਅਸੀਂ ਸਤਿਕਾਰ ਦਿੰਦੇ ਹਾਂ ਔਰ ਉਸ ਦੇ ਮੌਕੇ ਦੇ ਉੱਪਰ ਸਾਨੂੰ ਫੈਸਲਾ ਕਰਨਾ ਚਾਹੀਦਾ ਕਿ ਕੋਈ ਵੀ ਮਨੁੱਖ ਜਿਹੜਾ ਉਹ ਹਰ ਵਕਤ ਇਸ ਆਸ ਦੇ ਵਿੱਚ ਰਹਿੰਦਾ ਕਿ ਸਾਡੇ ਹੱਕ ਹਕੂਕ ਸਾਨੂੰ ਮਿਲਣੇ ਚਾਹੀਦੇ ਆ। ਸੋ ਸਾਡੇ ਬੰਦੀ ਸਿੰਘ ਜੇਲ੍ਹਾਂ ਵਿੱਚ ਬੰਦ ਨੇ, ਉਹਨਾਂ ਦੀ ਰਿਹਾਈ ਲਈ ਵੀ ਜਿਹੜਾ ਸੰਤ ਬਾਬਾ ਪ੍ਰਿਤਪਾਲ ਸਿੰਘ ਜੀ ਵੱਲੋਂ ਵੱਡੇ ਉਪਰਾਲੇ ਕੀਤੇ ਗਏ ਨੇ ਤੇ ਬੰਦੀ ਛੋੜ ਦਿਵਸ ਦੇ ਮੌਕੇ ਦੇ ਉੱਤੇ ਵੀ ਬੰਦੀ ਸਿੰਘਾਂ ਦੀ ਰਿਹਾਈ ਦੀ ਗੱਲ ਹੋਈ ਹੈ। ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹਾਦਤ ਨੂੰ ਪ੍ਰਣਾਮ ਕਰਦਿਆਂ ਹੋਇਆਂ ਵੀ ਇੱਥੋਂ 14 ਨਵੰਬਰ ਨੂੰ ਵੀ ਇੱਕ ਮਾਰਚ ਹੋ ਰਿਹਾ, ਤਾਂ ਉਸ ਤੋਂ ਬਾਅਦ ਜਿਹੜਾ 22 ਨਵੰਬਰ ਨੂੰ ਸ੍ਰੀ ਅਕਾਲ ਤਖਤ ਸਾਹਿਬ ਤੋਂ ਨਗਰ ਕੀਰਤਨ ਸ਼ੁਰੂ ਹੋਣਾ, ਜਿਹੜਾ ਸੀਸਗੰਜ ਸਾਹਿਬ ਪਹੁੰਚਣਾ, ਉਸ ਨਗਰ ਕੀਰਤਨ ਦੀ ਇਹੋ ਹੀ ਵਿਸ਼ੇਸ਼ਤਾ ਕਿ ਇਹਦੇ ਵਿੱਚ ਹਰ ਧਰਮ ਦੇ ਲੋਕ ਜਿਹੜੇ ਆ ਉਹ ਵੱਡੀ ਗਿਣਤੀ ਦੇ ਵਿੱਚ ਸ਼ਾਮਲ ਹੋ ਰਹੇ ਨੇ। ਹਰ ਧਰਮ ਦੇ ਲੋਕ, ਚਾਹੇ ਹਿੰਦੂ ਨੇ, ਚਾਹੇ ਮੁਸਲਮਾਨ ਨੇ, ਚਾਹੇ ਈਸਾਈ ਨੇ, ਕਿਉਂਕਿ ਸੰਤ ਬਾਬਾ ਪ੍ਰਿਤਪਾਲ ਸਿੰਘ ਜੀ ਸਾਰਿਆਂ ਨੂੰ ਪਿਆਰ ਕਰਦੇ ਆ। ਸਾਰੀਆਂ ਸਿੱਖ ਸੰਸਥਾਵਾਂ ਦੇ ਸ਼ਾਮਲ ਹੋ ਰਹੀਆਂ, ਸਾਰੀਆਂ ਸਮਾਜ ਸੇਵੀ ਸ਼ਾਮਲ ਹੋ ਰਹੀਆਂ ਸੰਸਥਾਵਾਂ। ਸੋ ਅਸੀਂ ਇਹੋ ਹੀ ਬੇਨਤੀ ਕੀਤੀ ਹੈ ਕਿ ਇਹਦੇ ਵਿੱਚ ਵੱਧ ਚੜ੍ਹ ਕੇ ਸਾਨੂੰ ਕੇਂਦਰ ਸਰਕਾਰ ਨੂੰ ਸਾਡੀਆਂ ਜਿਹੜੀਆਂ ਗੱਲਾਂ ਵੱਲ ਵੀ ਗੌਰ ਕਰਨਾ ਚਾਹੀਦਾ। ਉੱਥੇ ਮਨੁੱਖਤਾ ਦੇ ਭਲੇ ਦੇ ਲਈ ਜਿਹੜੇ ਚੰਗੇ ਕਾਰਜ ਸੰਤਾਂ ਮਹਾਂਪੁਰਸ਼ਾਂ ਵੱਲੋਂ ਕੀਤੇ ਜਾਂਦੇ ਆ, ਉਹਦੇ ਵਿੱਚ ਸਰਕਾਰਾਂ ਨੂੰ ਵੀ ਪੂਰਨ ਸਹਿਯੋਗ ਕਰਨਾ ਚਾਹੀਦਾ।
ਪੀਰ ਮੁਹੰਮਦ ਜੀ, ਜਿੱਥੋਂ ਤੱਕ ਗੱਲ ਕਰੀਏ, ਸਿੱਖੀ ਦਾ ਸਿਧਾਂਤ ਮੀਰੀ ਪੀਰੀ ਦਾ ਰਿਹਾ ਹੈ ਔਰ ਇਸ ਟਾਈਮ ਜੇ ਅੱਜ ਅਸੀਂ ਇੰਨੇ ਸਾਲਾਂ ਦੇ ਬਾਅਦ ਅੱਜ ਦੇਖੀਏ ਤੇ ਪੰਜਾਬ ਦੇ ਜਿਹੜੇ ਕਈ ਮੁੱਦੇ ਨੇ ਜਿਉਂ ਦੇ ਤਿਉਂ ਨੇ। ਹਾਲ ਫਿਲਹਾਲ ਦੇ ਵਿੱਚ ਕੱਲ੍ਹ ਜਿਸ ਤਰੀਕੇ ਦੇ ਨਾਲ, ਪਰਸੋਂ, ਬਹੁਤ ਦਿਨ ਪਹਿਲੇ ਤੋਂ ਤੁਸੀਂ ਦੇਖ ਰਹੇ ਹੋ ਕਿ ਪੰਜਾਬ ਯੂਨੀਵਰਸਿਟੀ ਦਾ ਮੁੱਦਾ ਜਿਹੜਾ ਹੈਗਾ ਉਹ ਫੇਰ ਆ ਕੇ ਖੜਾ ਹੋ ਗਿਆ ਔਰ ਸੀਨੇਟ ਦੇ ਮਾਮਲਾ ਖੜਾ ਹੋ ਗਿਆ। ਉਹਦੇ ਨਾਲ ਪੰਜਾਬ ਦੀ ਜਿਹੜੀ ਗੱਲ ਹੈ ਜਾਂ ਫਿਰ ਚੰਡੀਗੜ੍ਹ ਦਾ ਮਾਮਲਾ ਜਿਹੜਾ ਚੰਡੀਗੜ੍ਹ ਪੰਜਾਬ ਨੂੰ ਮਿਲ, ਇੱਦਾਂ ਦੇ ਕਈ ਚੀਜ਼ਾਂ ਜਿਹੜੀਆਂ ਦੁਬਾਰਾ ਤੋਂ ਆ ਰਹੀਆਂ ਨੇ। ਤੁਸੀਂ ਕੀ ਸਮਝਦੇ ਹੋ ਕਿ ਜਿਹੜੀ ਗੁਰੂਆਂ ਪੀਰਾਂ ਨੇ ਸਾਨੂੰ ਇੱਕ ਸਿਧਾਂਤ ਦਿੱਤੇ, ਮੀਰੀ ਪੀਰੀ ਦਾ ਜਿਹੜਾ ਇੱਕ ਸਿਧਾਂਤ ਦਿੱਤਾ, ਜਿਹੜਾ ਇਸ ਤਰੀਕੇ ਦੀ ਇੱਕ ਉਹ ਦਿੱਤੀ, ਪੰਜਾਬ ਤੇ ਇਹਨਾਂ ਦਾ ਆਪਸ ਦੇ ਵਿੱਚ ਸੰਘਰਸ਼ ਦਾ ਜਿਹੜਾ ਹੈਗਾ ਲਗਾਤਾਰ ਰਸਤਾ ਉਹੀ ਜ਼ਿਆਦਾ ਮਤਲਬ ਕਿ ਲੰਬਾ ਹੁੰਦਾ ਦਿਖਾਈ ਦੇ ਰਿਹਾ, ਜਦ ਕਿ ਕਿਸੇ ਵੀ ਤਰੀਕੇ ਦੇ ਨਤੀਜਿਆਂ ਤੇ ਜਾਂ ਕੋਈ ਫਲ ਜਿਹੜਾ ਕਹਿੰਦੇ ਨਾ ਉਹ ਲੱਗਣਾ ਹਜੇ ਬਹੁਤ ਦੂਰ ਦੀ ਗੱਲ ਲੱਗਦੀ ਹੈ?
ਦੇਖੋ, 1839 ਦੇ ਵਿੱਚ ਜਿਹੜੀ ਪੰਜਾਬ ਯੂਨੀਵਰਸਿਟੀ ਬਣੀ ਹੈ ਚੰਡੀਗੜ੍ਹ, ਲਾਹੌਰ ਦੇ ਵਿੱਚ ਬਣੀ ਸੀ। ਫਿਰ ਇਹਦਾ ਕੈਂਪਸ ਹੁਸ਼ਿਆਰਪੁਰ ਆਇਆ। ਫਿਰ ਜਦੋਂ ਪੰਜਾਬੀਆਂ ਨੇ ਉਪਰਾਲਾ ਕੀਤਾ, ਆਪਣੇ ਇੱਕ ਇੱਕ ਪੈਸਾ ਜਿਹੜਾ ਦਸਾਂ ਨੌਵਾਂ ਦੀ ਕਿਰਤ ਦੇ ਨਾਲ ਇਹ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਬਣਾਈ ਗਈ। ਇੱਕ ਤਾਂ ਮੈਂ ਦੁਨੀਆ ਨੂੰ ਇਹ ਦੱਸਣਾ ਚਾਹੁੰਦਾ ਕਿ ਇਹ ਦੂਜੀਆਂ ਪ੍ਰਾਈਵੇਟ ਯੂਨੀਵਰਸਿਟੀਆਂ ਵਰਗੀ ਯੂਨੀਵਰਸਿਟੀ ਨਹੀਂ ਗੀ, ਇਹ ਯੂਨੀਵਰਸਿਟੀ ਧਰੋਹਰ ਹੈ ਔਰ ਸਾਡੇ ਪੰਜਾਬੀਆਂ ਦੀ ਜਜ਼ਬਾਤਾਂ ਦੀ ਇਹ ਯੂਨੀਵਰਸਿਟੀ ਹੈ। ਇੱਥੋਂ IPS, IAS, engineer, doctor, ਪਤਾ ਨਹੀਂ ਕਿੰਨੇ ਵਿਦਵਾਨ ਇਸ ਯੂਨੀਵਰਸਿਟੀ ਨੇ ਪੈਦਾ ਕੀਤੇ। ਬਹੁਤ ਸਾਰੇ ਜਿਹੜੇ ਨਾਮਵਰ ਸਿੰਗਰ ਨੇ, ਜਿਨ੍ਹਾਂ ਸਤਿੰਦਰ ਸਰਤਾਜ ਹੈ, ਉਹ ਕਹਿੰਦਾ ਕਿ ਇਹਦੀ ਮਹਿਕ ਜਿਹੜੀ ਇਸ ਧਰਤੀ ਦੀ ਮਹਿਕ ਹੈ ਯੂਨੀਵਰਸਿਟੀ ਦੀ, ਉਹ ਹਰ ਵਕਤ ਮੈਂ ਮਹਿਸੂਸ ਕਰਦਾ ਰਹਿਣਾ। ਸੋ ਇਸ ਯੂਨੀਵਰਸਿਟੀ ਦੇ ਨਾਲ 200 ਕਾਲਜ ਜੁੜੇ ਨੇ, ਇਹਦੇ ਨਾਲ ਲੱਖਾਂ ਲੋਕ, ਜਾਂ ਸਿਆਸਤ ਨੇ ਵੱਡੇ ਵੱਡੇ ਲੀਡਰ ਦਿੱਤੇ ਆ, ਡਾਕਟਰ ਮਨਮੋਹਨ ਸਿੰਘ ਵੀ ਇੱਥੇ ਪੜ੍ਹਾਉਂਦੇ ਰਹੇ।
ਸਿਆਸਤ ਨੇ ਲੀਡਰ ਵੀ ਬਹੁਤ ਦਿੱਤੇ, ਸਿਆਸਤ ਨੇ ਲੀਡਰ ਵੀ ਬਹੁਤ ਦਿੱਤੇ ਵਰਗੇ।
ਸੋ ਮੈਂ ਇਹ ਗੱਲ ਕਹਿਣੀ ਚਾਹੁੰਦਾ ਕਿ ਕੇਂਦਰ ਸਰਕਾਰ ਨੂੰ ਇਸ ਯੂਨੀਵਰਸਿਟੀ ਨੂੰ ਹਥਿਆਉਣ ਲਈ ਜਿਸ ਤਰੀਕੇ ਨਾਲ ਸੰਘੀ ਪ੍ਰਚਾਰ ਕੀਤਾ ਜਾ ਰਿਹਾ, ਜਿਸ ਤਰੀਕੇ ਨਾਲ ਇਹਨੂੰ ਇੱਕ ਹੋਰ ਪਾਸੇ ਨੂੰ ਲੈ ਕੇ ਜਾਣਾ ਚਾਹੁੰਦੇ ਆ, ਉਹ ਬਿਲਕੁਲ ਠੀਕ ਨਹੀਂ ਹੈਗਾ। ਇਹ ਯੂਨੀਵਰਸਿਟੀ ਸਾਡੀ ਹੈ ਔਰ ਪੰਜਾਬੀਆਂ ਨੇ ਸਾਬਤ ਕਰ ਦਿੱਤਾ ਇਕੱਠੇ ਹੋ ਕੇ, ਜਿਸ ਤਰੀਕੇ ਦੇ ਨਾਲ ਕੱਲ੍ਹ ਇਕਜੁੱਟਤਾ ਦਾ ਪ੍ਰਗਟਾਵਾ ਕੀਤਾ। ਹਰ ਵਿਅਕਤੀ, ਚਾਹੇ ਉਹ ਕਿਸੇ ਵੀ ਜਥੇਬੰਦੀ ਨਾਲ ਸੰਬੰਧਿਤ ਹੈ, ਉਹ ਆਪਣੇ ਧੜੇ ਤੋਂ ਉੱਪਰ ਉੱਠ ਕੇ ਇਸ ਯੂਨੀਵਰਸਿਟੀ ਲਈ ਆਇਆ ਔਰ ਯੂਟੀ ਪ੍ਰਸ਼ਾਸਨ ਚਾਹੇ ਕੇਂਦਰ ਸਰਕਾਰ, ਉਹਨੂੰ ਇਹ ਗੱਲ ਸਮਝਣੀ ਚਾਹੀਦੀ ਹੈ, ਡੈਮੋਕ੍ਰੈਟਿਕ ਢੰਗ ਤਰੀਕਿਆਂ ਨਾਲ ਜਿਹੜਾ ਵੀ ਅਸੀਂ ਸੰਘਰਸ਼ ਲੜ ਰਹੇ ਹਾਂ, ਉਹਨੂੰ ਕਦੇ ਵੀ ਤੁਸੀਂ ਦਬਾ ਨਹੀਂ ਸਕਦੇ। ਸੋ ਅਸੀਂ ਕਿਸੇ ਗੱਲ 'ਚ ਟਕਰਾਉਣਾ ਨਹੀਂ ਚਾਹੁੰਦੇ, ਲੇਕਿਨ ਅਸੀਂ ਝੁਕਣਾ ਵੀ ਨਹੀਂ ਚਾਹੁੰਦੇ। ਸਾਡਾ ਇਹ ਆਪਣੀ ਯੂਨੀਵਰਸਿਟੀ ਹੈ, ਇਸ ਯੂਨੀਵਰਸਿਟੀ ਦੇ ਵਿੱਚ ਸਾਡਾ ਹੀ ਪ੍ਰਬੰਧ ਚੱਲੇਗਾ ਔਰ ਅਸੀਂ ਆਪਣੇ ਢੰਗ ਤਰੀਕਿਆਂ ਦੇ ਨਾਲ। ਇੱਥੇ ਤੁਸੀਂ ਦੇਖੋ, ਇੱਕ ਲਾਅ ਦੀ ਸਟੂਡੈਂਟ ਨੂੰ ਮੈਂ ਸੁਣ ਰਿਹਾ ਸੀ, ਉਹ ਕਹਿੰਦੀ ਕਿ ਮੈਂ 50,000 ਦੇ ਵਿੱਚ ਆਪਣੀ ਲਾਅ ਦੀ ਡਿਗਰੀ ਲੈ ਲਈ ਤੇ ਜੇ ਬਾਹਰ ਮੈਂ ਡਿਗਰੀ ਲੈਣੀ ਹੋਵੇ ਤਾਂ ਮੈਨੂੰ 15 ਲੱਖ ਰੁਪਈਆ ਵੀ ਮੇਰੇ ਮਾਪਿਆਂ ਨੂੰ ਥੋੜ੍ਹਾ ਹੋਵੇਗਾ। ਸੋ ਇੱਥੇ ਗਰੀਬ ਬੱਚੇ ਜਿਹੜੇ ਪੜ੍ਹ ਕੇ ਵਿਦਵਾਨ ਬਣੇ ਨੇ, ਵੱਡੇ ਉੱਚ ਅਫੀਸਰ ਬਣੇ ਨੇ, ਉਹਨਾਂ ਸਾਰਿਆਂ ਨੂੰ ਮੈਂ ਕਹਾਂਗਾ, ਜਿਹੜੇ ਵੱਡੇ ਵੱਡੇ ਰੁਤਬਿਆਂ ਦੇ ਉੱਤੇ ਪਹੁੰਚੇ ਹੋਏ ਆ, ਕਿ ਹੁਣ ਤੁਸੀਂ ਜੇ ਕੋਈ ਰਿਟਾਇਰਡ ਹੋ ਗਿਆ, ਉਹਦੀ ਤਾਂ ਕੋਈ ਪ੍ਰੋਬਲਮ ਹੀ ਨਹੀਂ, ਜਿਹੜੇ ਕਰੰਟ ਦੇ ਵਿੱਚ ਵੀ ਨੇ, ਉਹਨਾਂ ਨੂੰ ਵੀ ਚਾਹੀਦਾ ਹੈ ਕਿ ਉਹ ਬਿਊਰੋਕ੍ਰੇਸੀ ਨੂੰ ਸਮਝਾਉਣ, ਉਹ ਰਾਜਨੀਤਿਕ ਲੋਕਾਂ ਨੂੰ ਜਿਹੜੇ ਇੱਥੋਂ ਰਾਜਨੇਤਾ ਬਣੇ ਉਹ ਸਮਝਾਉਣ, ਤਾਂ ਕਿ ਇੱਥੇ ਟਕਰਾਅ ਦੀ ਨੀਤੀ ਪਾਸੇ ਰੱਖ ਕੇ ਯੂਨੀਵਰਸਿਟੀ ਦੇ ਵਿੱਚ ਸੈਨੇਟ ਨੂੰ ਬਹਾਲ ਕੀਤਾ ਜਾਵੇ, ਚੋਣਾਂ ਹੋਣ ਔਰ ਵਿਦਿਆਰਥੀਆਂ ਦੇ ਹੱਕਾਂ ਹਕੂਕਾਂ ਲਈ ਜਿਹੜਾ ਸੰਘਰਸ਼ ਹੈ, ਇਸ ਨੂੰ ਇਕਜੁੱਟਤਾ ਦੇ ਨਾਲ ਅਸੀਂ ਲੜਾਂਗੇ।
ਜੀ ਪੀਰ ਮੁਹੰਮਦ ਜੀ, ਦੁਬਾਰਾ ਤੋਂ ਆਪਾਂ ਵਾਪਸ ਆਉਂਦੇ ਹਾਂ। ਗੁਰੂ ਜਿਹੜੇ ਸਿੱਖ ਸਿਧਾਂਤਾਂ ਦੀ ਗੱਲ ਕਰੀਏ ਜਾਂ ਫਿਰ ਸ਼ਹੀਦੀ ਦਿਹਾੜਿਆਂ ਦੀ ਜਿੱਥੋਂ ਤੱਕ ਗੱਲ ਕਰੀਏ, ਜਿਹੜਾ ਸਿੱਖੀ ਦਾ ਇੱਕ ਸਿਧਾਂਤ ਰਿਹਾ ਹੈ ਹਮੇਸ਼ਾ ਸਭ ਨੂੰ ਇੱਕ ਤਰੀਕੇ ਦੇ ਨਾਲ ਅੱਗੇ ਲੈ ਕੇ ਚੱਲਣ ਦਾ, ਔਰ ਚਾਰੋਂ ਦਰਵਾਜ਼ੇ ਜਿਸ ਤਰੀਕੇ ਦੇ ਨਾਲ ਦਰਬਾਰ ਸਾਹਿਬ ਦੇ ਆਪਾਂ ਦੇਖਦੇ ਹਾਂ, ਹਰ ਇੱਕ welcome ਹੁੰਦਾ ਹੈ ਇੱਥੇ। ਪਰ ਜਿੱਥੇ ਤੱਕ ਦੇਖਿਆ ਜਾਏ, ਪ੍ਰਚਾਰ ਔਰ ਪ੍ਰਸਾਰ ਦੀ ਗੱਲ ਕੀਤੀ ਜਾਏ, ਹਜੇ ਕਿ ਬਹੁਤ ਹੀ ਹੁੰਮ ਹੁਮਾ ਕੇ ਸ਼ਹੀਦੀ ਦਿਹਾੜੇ ਮਨਾਏ ਜਾਂਦੇ ਹੈ, ਪ੍ਰਕਾਸ਼ ਪੁਰਬ ਮਨਾਏ ਜਾਂਦੇ ਹੈ, ਪਰ ਪ੍ਰਚਾਰ ਔਰ ਪ੍ਰਸਾਰ ਦੇ ਹਿਸਾਬ ਵੀ ਸਾਰੇ ਤਰੀਕੇ ਨਾਲ ਕੀਤੇ ਜਾਂਦੇ ਹੈ, ਪਰ ਕਿਤੇ ਨਾ ਕਿਤੇ ਹਜੇ ਵੀ ਦੇਖਿਆ ਜਾਏ ਤਾਂ ਕੋਈ ਮਤਲਬ ਘਾਟ ਜਿਹੀ ਲੱਗਦੀ ਹੈ ਜਿਸ ਤਰੀਕੇ ਦੇ ਨਾਲ, ਵਜ੍ਹਾ ਕੀ ਹੈ ਉਹਦੀ?
ਦੇਖੋ, ਇਹ ਆ ਜੀ, ਇਹ ਇੱਕ ਨਵੀਨਤਮ ਧਰਮ ਹੈ ਔਰ ਬਹੁਤ ਥੋੜ੍ਹੇ ਸਮੇਂ ਦੇ ਵਿੱਚ ਪ੍ਰਫੁੱਲਤ ਕੀਤਾ ਸਾਡੇ ਗੁਰੂ ਸਾਹਿਬ ਨੇ ਆਪਣੀਆਂ ਸ਼ਹੀਦੀਆਂ ਦੇ ਕੇ, ਗੁਰੂ ਦੇ ਸਿੱਖਾਂ ਨੇ ਆਪਣੀਆਂ ਕੁਰਬਾਨੀਆਂ ਦੇ ਕੇ। ਸੋ ਜਿਵੇਂ ਡਾਇਮੰਡ ਹੁੰਦਾ ਹੈ ਨਾ, ਉਹਨੂੰ ਹਰ ਇੱਕ ਚੁਰਾਉਣਾ ਚਾਹੁੰਦਾ। ਹੀਰੇ ਜਵਾਹਰਾਤ ਨੂੰ ਕਦੇ ਵੀ ਤੁਸੀਂ ਦੇਖੋ ਕਿ ਲੋਹੇ ਨੂੰ ਹੱਥ ਨਹੀਂ ਕੋਈ ਪਾਉਂਦਾ। ਸੋ ਇਹ ਇੱਕ ਕੌਮ ਜਿਹੜੀ ਹੈ ਹੀਰਿਆਂ ਦੀ ਕੌਮ ਹੈ, ਇਸ ਦੇ ਵਿੱਚ ਕਿਤੇ ਨਾ ਕਿਤੇ ਖੋਟ ਜਿਹੜੀ ਹੈ ਉਹ ਜਦੋਂ ਵੀ ਆਉਂਦੀ ਹੈ ਤਾਂ ਉਹਨੂੰ ਦੂਰ ਕੀਤਾ ਜਾਂਦਾ। ਸੋ ਮੈਂ ਇਹ ਗੱਲ ਕਹਿਣੀ ਚਾਹੁੰਦਾ ਕਿ ਸਾਡੀ ਕੌਮ ਦੇ ਵਿੱਚ ਇੱਕ ਸੁਰਤਾ, ਦ੍ਰਿੜਤਾ, ਪੂਰਨ ਭਰੋਸਾ ਤੇ ਗੁਰੂ ਸਾਹਿਬ ਪ੍ਰਤੀ ਸਮਰਪਿਤ ਭਾਵਨਾ ਜਿਹੜੀ ਹੈ ਉਹ ਹਰ ਇੱਕ ਦੇ ਅੰਦਰ ਹੋਣੀ ਚਾਹੀਦੀ ਹੈ। ਔਰ ਜੋ ਸਾਡੇ ਗੁਰੂ ਸਾਹਿਬ ਨੇ ਇਹ ਵੱਡੀ ਲਾਸਾਨੀ ਸ਼ਹਾਦਤਾਂ ਦਿੱਤੀਆਂ ਨੇ, ਉਹਨਾਂ ਸ਼ਹਾਦਤਾਂ ਨੂੰ ਪ੍ਰਣਾਮ ਕਰਦੇ ਹੋਏ ਅਸੀਂ ਮਨੁੱਖਤਾ ਦੇ ਭਲੇ ਦੇ ਲਈ ਕਿਉਂਕਿ ਸਿੱਖਾਂ ਪ੍ਰਤੀ ਇਹ ਗੱਲ ਕਹੀ ਜਾਂਦੀ, ਸਰਦਾਰਾਂ ਪ੍ਰਤੀ ਕਹੀ ਜਾਂਦੀ ਹੈ ਕਿ ਜਿੱਥੇ ਵੀ ਜ਼ੁਲਮ ਹੋ ਰਿਹਾ ਹੋਵੇ, ਉੱਥੇ ਆਪਣਾ ਸਿਰ ਵੀ ਦੇ ਦਿੰਦੇ ਆ, ਕਿਉਂ ਸਾਡੇ ਗੁਰੂ ਸਾਹਿਬ ਨੇ ਸ਼ਹਾਦਤ ਦਿੱਤੀ ਹੈ। ਸੋ ਮੌਜੂਦਾ ਸਮੇਂ ਦੇ ਵਿੱਚ ਵੀ ਸਾਨੂੰ ਲਾਸਾਨੀ ਸ਼ਹਾਦਤਾਂ ਤੋਂ ਇਹੋ ਹੀ ਸਬਕ ਮਿਲਦਾ ਕਿ ਅਸੀਂ ਆਪਸੀ ਪਿਆਰ, ਇਕਸੁਰਤਾ ਦੇ ਨਾਲ ਜ਼ੁਲਮ ਦੇ ਖਿਲਾਫ ਲੜੀਏ, ਇਕਜੁੱਟ ਹੋ ਕੇ ਲੜੀਏ ਔਰ ਆਪਣੀ ਕੌਮ ਨੂੰ ਜਾਗਰੂਕ ਕਰੀਏ, ਕਿਉਂਕਿ ਇੱਥੇ ਈਸਾਈਅਤ ਦਾ ਪ੍ਰਚਾਰ ਬੜਾ ਕੀਤਾ ਜਾਂਦਾ, ਇੱਥੇ ਲੋਭ ਲਾਲਚ ਦੇ ਕੇ ਧਰਮ ਨੂੰ ਤਬਦੀਲ ਕਰਨ ਦੀਆਂ ਕੋਸ਼ਿਸ਼ਾਂ ਹੁੰਦੀਆਂ। ਗੁਰੂ ਤੇਗ ਬਹਾਦਰ ਸਾਹਿਬ ਨੇ ਤਿਲਕ ਜੰਜੂ ਵਾਸਤੇ ਜਿਹੜੀ ਵੱਡੀ ਕੁਰਬਾਨੀ ਦਿੱਤੀ, ਉਸ ਵੇਲੇ ਵੀ ਇਹ ਲਾਲਚ ਦਿੱਤਾ ਜਾਂਦਾ ਸੀ ਔਰੰਗਜ਼ੇਬ ਨੂੰ, ਜਾਂ ਤਾਂ ਤੁਸੀਂ ਮੁਸਲਮਾਨ ਬਣ ਜਾਓ ਤੇ ਜੇ ਨਹੀਂ ਮੰਨਣਾ ਤੇ ਫਿਰ ਤੁਹਾਡਾ ਸਿਰ ਜਿਹੜਾ ਧੜ ਨਾਲੋਂ ਅਲੱਗ ਕਰ ਦਿੱਤਾ ਜਾਵੇਗਾ। ਉਹ ਸਵਾ ਸਵਾ ਮਣ ਦੇ ਜੰਜੂ ਲਾਹ ਕੇ ਉਹ ਕਹਿੰਦਾ ਸੀ, ਜਦੋਂ ਇਹ ਪੂਰੇ ਹੋ ਜਾਣਗੇ, ਇੰਨੇ ਲੋਕ ਮੈਂ ਮਾਰ ਕੇ ਫਿਰ ਮੈਂ ਰੋਟੀ ਖਾਵਾਂਗਾ। ਸੋ ਅੱਜ ਔਰੰਗਜ਼ੇਬ ਦਾ ਕਿਤੇ ਨਾਂ ਨਹੀਂ, ਅੱਜ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਅਦੁੱਤੀ ਸ਼ਹਾਦਤ ਨੂੰ ਲੱਖ ਲੱਖ ਪ੍ਰਣਾਮ ਹੋ ਰਿਹਾ। ਸੋ ਇਸ ਤੋਂ ਜ਼ੁਲਮ ਕਰਨ ਵਾਲਿਆਂ ਨੂੰ ਵੀ ਸਬਕ ਸਿੱਖਣਾ ਚਾਹੀਦਾ।
ਜਿੱਥੋਂ ਤੱਕ ਗੱਲ ਕਰੀਏ ਆਪਾਂ ਸਾਰੇ ਦੇ ਸਾਰੇ ਵਰਤਾਰੇ ਦੀ ਔਰ ਸਾਰਾ ਕੁਝ ਜਿਸ ਤਰੀਕੇ ਦੇ ਨਾਲ ਹੁਣ ਪ੍ਰਚਾਰ ਪ੍ਰਸਾਰ ਦੀ ਗੱਲ ਆਪਾਂ ਕੀਤੀ, ਸਾਰਾ ਕੁਝ, ਐਸਜੀਪੀਸੀ ਦਾ ਮਸਲਾ ਜਿਹੜਾ ਉਹ ਲਗਾਤਾਰ ਜਿਹੜਾ ਲਮਕਦਾ ਹੀ ਜਾ ਰਿਹਾ। ਉਹਦੇ ਵਿੱਚ ਜਿਹੜੇ ਇਲੈਕਸ਼ਨਸ ਨੇ ਉਹ ਨਹੀਂ ਹੋ ਰਹੇ ਨੇ। ਬਹੁਤ ਸਾਰੇ ਪਾਸੇ ਤੋਂ ਉਪਰਾਲੇ, ਕੋਸ਼ਿਸ਼ਾਂ ਵੀ ਕੀਤੀਆਂ ਗਈਆਂ। ਜਿਸ ਤਰੀਕੇ ਦੇ ਨਾਲ ਇਹਨਾਂ ਗੱਲਾਂ ਤੇ ਹੀ ਅਕਾਲੀ ਦਲ ਤੋਂ ਤੁਸੀਂ ਲੋਕ ਵੀ ਵਿਛੜ ਗਏ, ਨਵੀਂ ਪੁਨਰ ਸੁਰਜੀਤ ਜਿਹੜੀ ਹੈਗੀ ਹੈ ਉਹਦੇ ਵੱਲ, ਅਕਾਲੀ ਦਲ ਵੱਲ ਤੁਹਾਨੂੰ ਆਉਣਾ ਪਿਆ। ਇਹ ਸਾਰੇ ਵਿੱਚ ਹਾਲਾਤਾਂ ਦੇ ਵਿੱਚ ਗੱਲ ਹਜੇ ਵੀ ਤੁਸੀਂ ਕਿੱਥੇ ਕੁ ਖੜੀ ਹੈ?
ਦੇਖੋ ਜੀ, ਡੈਮੋਕ੍ਰੇਸੀ ਦੇ ਵਿੱਚ, ਲੋਕਤੰਤਰ ਦੇ ਵਿੱਚ ਹਮੇਸ਼ਾ ਜਿੱਤ ਜਿਹੜੀ ਹੈ ਉਹ ਲੋਕਤੰਤਰਕ ਢੰਗ ਤਰੀਕਿਆਂ ਦੀ ਹੁੰਦੀ ਹੈ, ਵੋਟ ਪ੍ਰਣਾਲੀ ਹੈ। ਸੋ 18 ਫਰਵਰੀ 2011 ਨੂੰ ਇਹ ਜਨਰਲ ਹਾਊਸ ਬਣਿਆ ਸੀ, ਅੱਜ 2025 ਆ ਗਿਆ, 14 ਸਾਲ ਹੋ ਗਏ ਨੇ। ਸੋ ਕੇਂਦਰ ਸਰਕਾਰ ਕੋਲੋਂ ਅਸੀਂ ਮੰਗ ਕਰਦੇ ਹਾਂ, ਜਿੱਥੇ ਹੋਰ ਬਹੁਤ ਸਾਰੀਆਂ ਡਿਮਾਂਡਸ ਨੇ, ਉੱਥੇ ਅਸੀਂ ਨਾਲ ਇਹ ਵੀ ਮੰਗ ਕਰਦੇ ਹਾਂ ਕਿ ਜਲਦੀ ਜਿਹੜੀਆਂ ਜਨਰਲ ਚੋਣਾਂ ਕਰਾਈਆਂ ਜਾਣ। ਦੂਸਰੀ ਗੱਲ ਹੈ ਕਿ ਖੜਾ ਪਾਣੀ ਵੀ ਮੁਸ਼ਕ ਜਾਂਦਾ ਤੇ ਇਹ ਇੰਨਾ ਸਮਾਂ ਹੋ ਗਿਆ, ਤਕਰੀਬਨ 50 ਦੇ ਕਰੀਬ ਤਾਂ ਸਾਡੇ ਐਸਜੀਪੀਸੀ ਦੇ ਮੈਂਬਰ ਇਸ ਜਹਾਨ ਤੋਂ ਜਾ ਚੁੱਕੇ ਨੇ, ਰੁਖਸਤ ਹੋ ਚੁੱਕੇ ਨੇ। ਸੋ ਇਹ ਜਿਹੜਾ ਜਨਰਲ ਹਾਊਸ ਜਲਦੀ ਹੋਵੇ ਔਰ ਜਨਰਲ ਹਾਊਸ ਦੇ ਵਿੱਚ ਗੁਰੂ ਦੇ ਪਿਆਰੇ ਸਿੱਖ ਜਿਹੜੇ ਆ, ਭਾਵੇਂ ਕਿ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੇ ਮੌਜੂਦਾ ਮੈਂਬਰ ਨੇ, ਉਹਨਾਂ ਦੀਆਂ ਆਪਣੀਆਂ ਸੇਵਾਵਾਂ ਨੇ, ਲੇਕਿਨ ਮੌਜੂਦਾ ਸਮੇਂ ਦੇ ਵਿੱਚ ਇੱਕ ਉਪਰਾਲਾ ਸਾਰੇ ਪਾਸਿਓਂ ਹੋਵੇ ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਚੋਣ ਜਿਹੜੀ ਹੈ ਉਹ ਜਲਦੀ ਤੋਂ ਜਲਦੀ ਕੇਂਦਰ ਸਰਕਾਰ ਕਰਾਵੇ, ਤਾਂ ਕਿ ਨਵੀਆਂ ਚੋਣਾਂ ਦੇ ਵਿੱਚ ਇੱਕ ਨਵੀਂ ਸੋਚ ਦਾ ਉਭਾਰ ਹੋ ਸਕੇ, ਕਿਉਂਕਿ 14 ਸਾਲ ਪਹਿਲਾਂ ਜਿਹੜੀਆਂ ਚੋਣਾਂ ਹੋਈਆਂ ਨੇ, ਉਹ ਸੋਚ ਤੇ ਅੱਜ ਦੀ ਸੋਚ ਦੇ ਵਿੱਚ ਬਹੁਤ ਫਰਕ ਹੈ। ਸੋ ਅੱਜ ਦੀ ਸੋਚ ਇਹ ਗੱਲ ਕਹਿੰਦੀ ਹੈ ਕਿ ਅਸੀਂ ਦੇਸ਼ ਦੇ ਵਿੱਚ ਤੇ ਦੇਸ਼ ਦੁਨੀਆ ਦੇ ਵਿੱਚ ਸਿੱਖੀ ਦੇ ਪ੍ਰਫੁੱਲਤ ਹੋਣ ਲਈ ਅਸੀਂ ਵੱਡੇ ਉਪਰਾਲੇ ਕਰਨੇ ਆ। ਸੋਸ਼ਲ ਮੀਡੀਆ ਦਾ ਯੁੱਗ ਹੈ, ਇਸ ਯੁੱਗ ਦੇ ਵਿੱਚ ਅੱਜ ਮਿੰਟਾਂ ਸਕਿੰਟਾਂ ਦੇ ਵਿੱਚ ਚੰਗੀ ਗੱਲ ਵੀ ਅੱਗੇ ਜਾਂਦੀ, ਮਾੜੀ ਗੱਲ ਵੀ ਅੱਗੇ ਜਾਂਦੀ ਹੈ। ਸੋ ਦੁਨੀਆ ਦੇ ਵਿੱਚ ਤਬਦੀਲੀ ਆ ਰਹੀ ਹੈ ਤੇ ਉਸ ਤਬਦੀਲੀ ਦੇ ਨਾਲ ਨਾਲ ਸਾਨੂੰ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਮੌਜੂਦਾ ਚੋਣ ਤੋਂ ਇੱਕ ਜਿਹੜਾ ਬਦਲਾਅ ਦੀ ਲੋੜ ਹੈਗੀ ਹੈ, ਉਹ ਬਦਲਾਅ ਜਿਹੜਾ ਉਹਦੇ ਵਿੱਚ ਕੇਂਦਰ ਸਰਕਾਰ ਨੂੰ ਅੜਿੱਕਾ ਨਹੀਂ ਬਣਨਾ ਚਾਹੀਦਾ।
ਜੀ, ਬਹੁਤ ਬਹੁਤ ਧੰਨਵਾਦ।
ਧੰਨਵਾਦ ਜੀ।
ਗੁਰਸਾਗਰ ਸਾਹਿਬ ਗੁਰਦੁਆਰੇ 'ਚ ਅਸੀਂ ਖੜੇ ਹਾਂ। ਪੀਰ ਮੁਹੰਮਦ ਜੀ ਸਾਡੇ ਨਾਲ ਗੱਲਬਾਤ ਕਰ ਰਹੇ ਸੀਗੇ। 350 ਸਾਲਾ ਜਿਹੜਾ ਸ਼ਹੀਦੀ ਦਿਹਾੜਾ ਗੁਰੂ ਤੇਗ ਬਹਾਦਰ ਸਾਹਿਬ ਦਾ ਮਨਾਇਆ ਜਾਣਾ ਹੈ, ਉਸ ਦੇ ਲਈ ਇਹਨਾਂ ਨੇ ਵੀ ਇੱਥੋਂ ਵੀ ਕਾਫੀ ਸਾਰੇ ਪ੍ਰੋਗਰਾਮ ਉਲੀਕੇ ਨੇ, ਪਰ ਉਸ ਦੇ ਨਾਲ ਅਸੀਂ ਹੋਰ ਵੀ ਕਈ ਸਵਾਲ ਕੀਤੇ ਜਿਨ੍ਹਾਂ ਦੇ ਉਹਨਾਂ ਨੇ ਜਵਾਬ ਦਿੱਤਾ। ਕੈਮਰਾ ਪਰਸਨ ਸਰਬਜੀਤ ਦੇ ਨਾਲ ਬਿੰਦੂ ਸਿੰਘ, ਚੰਡੀਗੜ੍ਹ। ਤੁਸੀਂ ਦੇਖਦੇ ਰਹੋ D5 channel Punjabi.
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।